ਜ਼ਿਲ੍ਹਾ firozpur ਦੇ ਥਾਣਾ kulgadhi ਅਧੀਨ ਪੈਂਦੇ ਬਸਤੀ 'ਚ ਦੋ ਧੜਿਆਂ 'ਚ ਆਪਸ 'ਚ ਲੜਾਈ ਦਾ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਲੜਾਈ ਬਿਜਲੀ ਦੇ ਜ਼ਿਆਦਾ ਬਿੱਲ ਆਉਣ ਕਾਰਨ ਨੂੰ ਲੈ ਕੇ ਹੋਈ ਹੈ। ਜਦੋਂ ਬਿਜਲੀ ਦਾ ਬਿੱਲ 10,000 ਰੁਪਏ ਆਇਆ ਤਾਂ ਦੂਜੇ ਧੜੇ ਦੇ ਜਿਸ ਘਰ ਵਿੱਚ ਤਾਰ ਲੱਗੀ ਹੋਈ ਸੀ, ਉਸ ਨੇ ਤਾਰ ਨੂੰ ਕੱਟ ਦਿੱਤਾ। ਇਸ ਗੱਲ ਨੂੰ ਲੈ ਕੇ ਦੋਵੇਂ ਧੜਿਆਂ ਵਿੱਚ ਲੜਾਈ ਹੋਈ। ਇੱਕ ਧੜਾ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ, ਜਿਸ ਦਾ ਇਲਾਜ ਸਿਵਲ ਹਸਪਤਾਲ firozpur ਵਿਖੇ ਚੱਲ ਰਿਹਾ ਹੈ। ਪੀੜਤ ਇਨਸਾਫ ਦੀ ਮੰਗ ਕਰ ਰਹੇ ਹਨ। ਪੁਲਿਸ ਪੂਰੇ ਮਾਮਲੇ ਨੂੰ ਪੂਰੀ ਤਰ੍ਹਾਂ ਡੂੰਘਾਈ ਨਾਲ ਜਾਂਚ ਕਰ ਰਹੀ ਹੈ। ਆਓ ਵੇਖਦੇ ਹਾਂ ਪੂਰੀ ਖਬਰ।
ਕੀ ਨਾਮ ਤੁਹਾਡਾ?
ਸਿੰਦਰ ਕੌਰ।
ਸਿੰਦਰ ਕੌਰ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ kulgadhi ਤੋਂ। ਹਾਂਜੀ, kulgadhi ਤੋਂ।
ਕਿਹੜਾ ਪਿੰਡ ਹੈ ਤੁਹਾਡਾ?
ਚਾਹਲ ਵਾਲੀ ਬਸਤੀ।
ਹਾਂਜੀ, ਜਿਹੜਾ ਹੋਇਆ ਹਮਲਾ, ਕੀ ਕਾਰਨ ਸੀ?
ਕਾਰਨ ਸੀਗਾ ਵੀ ਤਾਰ ਤੋਂ ਰੌਲਾ ਪਿਆ ਵਾ। ਕਿੱਦਣ ਮੇਰੇ ਚਾਚੇ ਦੀ ਡੈਥ ਹੋਈ, ਉਦਣ ਸਾਡੇ ਤੇ ਬਿੱਲ ਆ ਗਿਆ 10,000, ਤੇ ਉਹਨੇ ਮੁੰਡੇ ਨੇ ਆਖਿਆ ਵੀ 10,000 ਮੈਂ ਕਿੱਥੋਂ ਤਾਰੂਗਾ, ਮੈਂ ਗਰੀਬ ਹੈਗਾ, ਵੀ ਮੇਰੇ ਤਾਂ ਮਾਂ ਨਹੀਂ ਰਹਿ ਗਿਆ, ਪਿਓ ਨਹੀਂ ਰਹਿ ਗਿਆ। ਉਹਨੇ ਤਾਰ ਪੱਟ ਦਿੱਤੀ। ਤਾਰ ਕਦੋਂ patti ਤੇ ਮੁੰਡੇ ਨੇ ਆਖਿਆ ਵੀ ਮੈਂ ਤੈਨੂੰ ਵੇਖਣਾ ਵਾ। ਰਾਤ ਨੂੰ ਆਣ ਕੇ ਉਹਨੇ ਪੀ ਕੇ ਤੇ ਮੁੰਡੇ ਦੇ ਗਲ ਪਿਆ। ਅਸੀਂ ਛਡਾਉਣ ਗਏ ਤੇ ਸਾਨੂੰ ਵੀ ਡਾਂਗਾਂ ਨਾਲ ਲੱਗ ਪਏ, ਸਾਰਾ ਟੱਬਰ ਸਾਨੂੰ ਕੁੱਟਣ ਲੱਗ ਪਿਆ। 10-12 ਜਣੇ ਆ ਗਏ। ਅਸੀਂ ਚਾਰ ਜਣੇ ਸੀਗੇ ਤੇ ਚੌਂ ਦੇ ਸਾਡੇ ਆ ਸਿਰ 'ਚ, ਸਾਨੂੰ ਨਹੀਂ ਪਤਾ ਵੀ ਸਾਡੇ ਕੀ ਵੱਜਿਆ ਕੀ ਨਹੀਂ। ਸਾਨੂੰ ਮਾਰ ਕੇ ਸਾਨੂੰ ਸਿੱਟ ਗਏ ਆ। ਐਂ ਖੂਨੋ ਖੂਨ ਸਾਨੂੰ ਕਰ ਗਏ। ਕਦੋਂ ਸਾਨੂੰ ਲੈ ਜਾਂਦਾ, ਬਾਅਦ 'ਚ ਫੇਰ ਉਹਨਾਂ ਨੇ ਹਮਲਾ ਕਰ ਦਿੱਤਾ। ਮੇਰੀ ਨੂੰਹ ਸੀਗੀ, ਨੂੰਹ ਨੂੰ ਸੱਤਵਾਂ ਮਹੀਨਾ ਸੀਗਾ ਤੇ ਮੇਰੀ, ਹਾਂਜੀ, ਤੇ ਉਹਨੇ ਸੁਖਪ੍ਰੀਤ ਉਹਦਾ ਨਾਮ ਆ। ਬਾਅਦ 'ਚ ਕਿ ਉਹਨੂੰ ਵੀ ਅਸੀਂ ਦਾਖਲ ਅਸੀਂ ਕਰਾਇਆ ਵਾ। ਬਾਅਦ 'ਚ ਉਹ ਇੱਥੇ ਵੀ ਸਾਡੇ ਗਲ ਪੈਣ ਆ ਗਏ ਆ। ਉਹ ਪਤਾ ਨਹੀਂ ਵਿਚਾਰੇ ਕਿਵੇਂ ਨਿਕਲੇ ਕਿਵੇਂ ਨਹੀਂ। ਬਾਅਦ 'ਚ ਮੇਰੇ ਬੰਦੇ ਦੀ ਵੀ ਬਾਂਹ ਤੋੜ ਦਿੱਤੀ ਜੀ, ਉਹ ਵੀ ਬਾਅਦ 'ਚੋਂ ਆਇਆ ਵਾ।
ਤੇ ਕਿੰਨਾ ਕੁ ਤੁਹਾਨੂੰ ਜ਼ਖਮੀ ਕੀਤਾ?
ਸਾਡੇ ਸਿਰ ਸੁਰ ਪਾਟੇ ਆ, ਪਿੱਛੇ ਵੀ ਸਾਡੇ ਡਾਂਗਾਂ ਮਾਰੀਆਂ ਵਾ, ਲੱਕਾਂ 'ਚ ਵੀ ਮਾਰੀਆਂ, ਸਿਰ ਵੀ ਸਾਡੇ ਐਂ ਖਿਲਾਰ ਦਿੱਤੇ ਆ। ਕਾਪੇ ਉਹਨਾਂ ਨੇ ਚਲਾਏ ਆ। ਕਾਪੇ ਸੀ, ਹਾਂਜੀ।
ਹਥਿਆਰ ਸੀ ਉਹਨਾਂ ਕੋਲ?
ਹਾਂ, ਕਾਪੇ ਸੀਗੇ, ਕਾਪੇ ਲੈ ਕੇ ਆਏ ਸੀਗੇ।
ਕਿੰਨੀ ਬੇਰਹਿਮੀ ਨਾਲ ਕੁੱਟਮਾਰ?
ਬਹੁਤ, ਸਾਨੂੰ ਕੋਈ ਪਤਾ ਹੀ ਨਹੀਂ ਆ ਵੀ ਕਿੰਨੇ ਕੁ ਜਣੇ ਉਹ ਆ ਗਏ ਸੀ, ਬਾਹਲੇ ਜ਼ਿਆਦਾ ਜਣੇ ਆ ਗਏ ਸੀ।
ਬਿਜਲੀ ਦੇ ਕਨੈਕਸ਼ਨ ਦਾ ਰੌਲਾ ਕੀ ਕਿਹਾ?
ਬਿਜਲੀ ਦਾ ਵੀ ਉਹਨਾਂ ਨੇ ਤਾਰ ਲਾਈ ਸੀ, ਸਾਲ ਹੋ ਗਿਆ ਸੀਗਾ ਤਾਰ ਲਾਈ ਨੂੰ, 10,000 ਉਹਨਾਂ ਨੂੰ ਬਿੱਲ ਆ ਗਿਆ ਤੇ ਮੁੰਡੇ ਦੀ ਮੰਮੀ ਡੈਡੀ ਦੀ ਡੈਥ ਹੋ ਗਈ ਆ। ਵੀ ਡੈਡੀ ਦੀ ਤਾਂ ਹੁਣ ਡੈਥ ਹੋਈ ਆ ਤੇ ਮੰਮੀ ਦੀ ਪਹਿਲਾਂ ਹੋਈ ਸੀਗੀ। ਤੇ ਉਹ ਤਾਰ ਤੋਂ ਹੀ ਰੌਲਾ ਪਿਆ ਵੀ 10,000 ਸਾਨੂੰ ਬਿੱਲ ਆਇਆ, ਵੀ ਭਾਈ ਮੇਥੋਂ ਨਹੀਂ ਤਰਨੀ, ਉਹਨੇ ਤਾਰ ਲਾਹ ਦਿੱਤੀ। ਤਾਰ ਦੀ ਵਜ੍ਹਾ ਦੇ ਨਾਲ ਉਹਨਾਂ ਨੇ ਗਲ ਪਏ ਆ ਉਹਦੇ।
ਹੁਣ ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ?
ਹਾਂ, ਹੁਣ ਸਾਨੂੰ ਆਹ ਮੰਗ ਵੀ ਵੱਧ ਤੇ ਵੱਧ ਉਹਨਾਂ ਤੇ ਸਜ਼ਾ ਹੋਣੀ ਚਾਹੀਦੀ ਆ। ਉਹ ਬੱਚਾ ਹੈਗਾ ਇਕੱਲਾ, ਉਹਨੂੰ ਇਕੱਲੇ ਨੂੰ ਵੇਖ ਕੇ ਉਹਨੂੰ ਧਮਕੀਆਂ ਦਿੰਦੇ ਆ।
ਸ਼ਰੇਆਮ ਗੁੰਡਾਗਰਦੀ?
ਹਾਂਜੀ, ਉਹ ਬਸ ਆਏਂ ਗੁੰਡਾਗਰਦੀ ਕਰਦੇ ਆ, ਕਦੋਂ ਜਦੋਂ ਉਹਦੇ ਗਲ ਪੈ ਜਾਂਦੇ। ਚੰਨੀ, ਚੰਨੀ ਉਹਦਾ ਨਾਮ ਆ ਤੇ ਉਹਦੇ ਪਿਓ ਦਾ ਨਾਂ ਸੀਗਾ ਸੀ ਸਿੰਘ।
ਕਾਰਵਾਈ ਹੋਣੀ ਚਾਹੀਦੀ।
ਹਾਂ, ਫੁੱਲ ਕਾਰਵਾਈ ਹੋਣੀ ਚਾਹੀਦੀ ਹੈ ਵੀ ਇਹ ਬੱਚਾ ਇਕੱਲਾ ਰਹਿ ਗਿਆ, ਉਹਦੀ ਹੁਣ ਥਾਂ ਤੇ ਮੱਲ ਮਾਰਦੇ ਆ। ਕੰਧਾਂ ਕੁੰਧਾਂ ਉਹਦੀਆਂ ਸਾਰੀਆਂ ਚੱਕ ਦਿੱਤੀਆਂ ਜੀ। ਹਾਂਜੀ, ਦੋ ਬੱਚੇ ਉਹਦੇ ਨਿੱਕੇ ਨਿੱਕੇ, ਇੱਕ ਖਣੀ 8 ਸਾਲਾਂ ਦਾ ਵਾ।
ਤੁਹਾਡੇ ਲੜਕੇ ਦੇ ਗੱਲ ਪਏ ਨੇ?
ਉਹ ਮੇਰੇ ਚਾਚੇ ਸਹੁਰੇ ਦਾ ਮੁੰਡਾ ਸੀਗਾ। ਹਾਂਜੀ, ਅਸੀਂ ਤਾਂ ਆਪਦਾ ਕੰਮ ਕਰਦੇ ਸੀ, ਸਾਨੂੰ ਕੋਈ ਪਤਾ ਨਹੀਂ, ਉਹਨੂੰ ਖਿੱਚੀ ਖੋਹੀ ਜਾਂਦੇ ਸੀਗੇ।
ਉਹਨੂੰ ਕੁੱਟ ਰਹੇ ਸੀਗੇ?
ਹਾਂ, ਉਹਨੂੰ ਕੁੱਟੀ ਜਾਂਦੇ ਸੀਗੇ। ਹਾਂਜੀ, ਘਰ ਆਣ ਕੇ ਗਲ ਪਏ ਆ।
ਤੋੜ ਕਿੰਨੀ ਕੀਤੀ ਨੇ?
ਬਹੁਤ ਜ਼ਿਆਦਾ ਕੀਤੀ ਜੀ, ਕੰਧਾਂ ਕੁੰਧਾਂ ਸਭ ਚੱਕ ਦਿੱਤੀਆਂ ਉਹਨਾਂ ਨੇ। ਉਹਨਾਂ ਨੂੰ ਹੁਣ ਆਹ ਵਾ ਵੀ ਥਾਂ ਦੇ ਅਸੀਂ ਵੀ ਥਾਂ ਤੇ ਕਬਜ਼ਾ ਕਰੀਏ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਕਿਤੇ ਤਾਂ ਕਾਰਵਾਈ ਫੁੱਲ ਤੋਂ ਫੁੱਲ ਹੋਣੀ ਚਾਹੀਦੀ ਹੈ।
ਕੀ ਨਾਮ ਤੁਹਾਡਾ?
ਲਵਪ੍ਰੀਤ ਸਿੰਘ।
ਲਵਪ੍ਰੀਤ, ਕਿੱਥੋਂ ਦਾ ਰਹਿਣ ਵਾਲੇ ਹੋ?
ਮੈਂ kulgadhi ਬਸਤੀ ਝਾਲੜੀ ਦਾ।
ਤੇ ਕੀ ਹੋਇਆ ਜਿਹੜਾ ਤੁਹਾਡੇ ਤੇ ਹਮਲਾ ਹੋਇਆ, ਕੀ ਕਰ
ਸਰ, ਤਕਰੀਬਨ ਮੈਂ 7:30 ਵਜੇ ਘਰੇ ਆ ਗਿਆ ਸੀਗਾ ਅਤੇ ਸਾਡੇ ਘਰੇ chacha ਜੀ ਦੀ ਡੈੱਥ ਹੋਈ ਸੀ, ਉਹਦੇ ਭੋਗ ਦਾ ਪ੍ਰੋਗਰਾਮ ਸੀਗਾ ਜੀ, ਅਤੇ ਨਾ ਸਬਜ਼ੀ ਪਾਣੀ ਬਣਾ ਰਹੇ ਸੀ ਅਤੇ ਮੈਂ ਆ ਕੇ ਰੋਟੀ ਹਲੇ ਖਾਧੀ ਆ ਅਤੇ ਜਦੋਂ ਬਾਹਰ ਜਾ ਕੇ ਦੇਖਿਆ, ਬਾਹਰ ਰੌਲਾ ਪੈ ਰਿਹਾ ਸੀਗਾ ਅਤੇ ਬਾਹਰ ਉਹਨਾਂ ਨੇ ਕੰਧ ਢਾਹ ਕੇ ਨਾ ਚਾਚੇ ਦਾ ਮੁੰਡਾ ਸੀ ਜਿਹੜਾ, ਉਹਦੇ ਗਲ ਪਿਆ ਅਤੇ ਮੈਂ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ। ਮੈਂ ਉਹਨੂੰ ਘਰੇ ਪਾਇਆ, ਫਿਰ ਉਹਨੂੰ ਜਾ ਕੇ ਮੁੰਡੇ ਨੂੰ।
ਚਾਚੇ ਦੇ ਮੁੰਡੇ ਨੂੰ ਕੁੱਟ ਰਹੇ ਸੀਗੇ?
ਕੁੱਟ ਰਹੇ ਸੀ ਉਹਨੂੰ।
ਉਹ ਬੰਦੇ ਕੌਣ, ਪਿੰਡ ਦੇ ਸੀਗੇ?
ਉਹ ਪਿੰਡ ਦੇ ਬੰਦੇ ਸੀਗੇ, ਕਾਸ਼ ਉਹਦਾ ਨਾਮ ਆ ਅਤੇ ਉਹਦਾ ਭਰਾ ਸੀ ਇੱਕ ਗੋਰਾ। ਦੋਵੇਂ ਕੁੱਟ ਰਹੇ ਸੀਗੇ ਅਤੇ ਉਹ ਜਦੋਂ ਮੈਂ ਉਹਨੂੰ ਘਰੇ ਪਾਇਆ, ਫਿਰ ਨਾ ਜਦੋਂ ਮੈਂ ਇੱਕਦਮ ਵਾਪਸ ਆ ਗਿਆ ਜੀ ਘਰੇ ਪਾ ਕੇ, ਫਿਰ ਉਹਦੇ ਚਾਚੇ ਦੇ ਮੁੰਡੇ ਅੱਕੂ ਨਾਮ ਆ, ਉਹਦੇ ਚਾਚੇ ਦੇ ਮੁੰਡੇ ਸੀਗੇ ਨਾਲ, ਨਾਲ ਹੋਰ ਪੰਜ ਸੱਤ ਅਣਪਛਾਤੇ ਸੀਗੇ, ਮਤਲਬ ਹੋਰ ਪਿੰਡ ਦੇ, ਪਿੰਡ ਦੇ ਸੀਗੇ। ਉਹਨਾਂ ਨੇ ਮੂੰਹ ਕਵਰ ਕੀਤੇ ਹੋਏ ਸੀਗੇ ਆਪਦੇ। ਉਹ ਸਾਰੇ ਆ ਕੇ ਇੱਕਦਮ ਗਲ ਪੈ ਗਏ। ਤਿੱਖੇ ਹਥਿਆਰ ਸੀ, ਗਰਾਰੀਆਂ ਸੀ ਉਹਨਾਂ ਕੋਲੇ ਅਤੇ ਕਾਪੇ ਕੂਪੇ ਲੈ ਕੇ ਆਏ ਸੀਗੇ। ਸਾਡੇ ਕੋਲ ਕੁਝ ਨਹੀਂ ਸੀਗਾ। ਇੱਕਦਮ ਸਾਡੇ 'ਤੇ ਉਹਨਾਂ ਨੇ ਹਮਲਾ ਕਰ ਦਿੱਤਾ। ਹਾਂਜੀ।
ਕਿੰਨਾ ਕਿੰਨਾ ਤੇ ਹਮਲਾ ਕੀਤਾ?
ਹਮਲਾ ਡੈਡੀ 'ਤੇ ਜੀ, ਮੰਮੀ 'ਤੇ ਅਤੇ ਮੇਰੇ 'ਤੇ।
ਹੋਰ ਵੀ ਪਰਿਵਾਰ ਨੂੰ ਕੁੱਟਿਆ ਘਰੇ?
ਹਾਂਜੀ, ਅਸੀਂ ਬਾਅਦ ਵਿੱਚ ਇੱਥੇ ਜਦੋਂ ਆ ਗਏ, ਸਾਨੂੰ ਦਾਖਲ ਕਰ ਦਿੱਤਾ ਗਿਆ ਵਾ। ਬਾਅਦ ਵਿੱਚ ਫਿਰ ਘਰੇ ਜਾ ਕੇ ਗਲ ਪਏ ਜੀ।
ਉਹੀ ਬੰਦੇ ਪਏ ਅੰਦਰ?
ਉਹੀ ਗਲ ਪਏ ਜਿਹਦੇ ਕਾਰਨ ਡੈਡੀ ਦੇ ਜ਼ਖਮੀ ਹੋਏ, ਡੈਡੀ ਦੀ ਬਾਂਹ 'ਤੇ।
ਹੋਰ ਕੀ ਨੁਕਸਾਨ ਕੀਤਾ ਨੇ ਤੁਹਾਡੇ?
ਹੋਰ ਘਰ ਤੇ ਕੰਧਾਂ ਕੁੰਧਾਂ ਢਾਹ ਦਿੱਤੀਆਂ ਉਹਨਾਂ ਨੇ।
ਭੰਨ ਤੋੜ ਵੀ ਕੀਤੀ?
ਹਾਂਜੀ, ਭੰਨ ਤੋੜ ਵੀ ਕੀਤੀ ਹੈ। ਹਲ ਹੁਣ ਤੱਕ ਵੀ ਲਲਕਾਰ ਰਹੇ ਨੇ।
ਅਜੇ ਤੱਕ ਪੁਲਿਸ ਵੱਲੋਂ ਕੋਈ?
ਪੁਲਿਸ ਵੱਲੋਂ ਕੋਈ ਹਲੇ ਕਾਰਵਾਈ ਨਹੀਂ ਹੋਈ ਜੀ।
ਕੋਈ ਕੀਤੀ ਨਹੀਂ ਗਈ?
ਨਹੀਂ ਕੀਤੀ ਗਈ।
ਕੀ ਤੁਹਾਡੇ ਵੀਡੀਓ ਪੁਖਤਾ ਕੋਈ ਸਬੂਤ ਹੈ?
ਹਾਂਜੀ, ਸਬੂਤ ਹੈ ਜੀ।
ਕੀ ਹੈ?
ਸਬੂਤ ਜੋ ਜਿਸ ਟਾਈਮ ਉਹ ਸਾਡੇ ਘਰੇ ਗਲ ਪਏ ਨਾ, ਉਸ ਟਾਈਮ ਦੇ ਸਬੂਤ ਹੈਗੇ ਜੀ।
ਘਰ 'ਚ ਦਾਖਲ ਹੋ ਗਏ ਬੰਦੇ?
ਹਾਂਜੀ, ਘਰ ਵਿੱਚ ਹੀ।
ਹੋਰ ਕੀ ਮੰਗ ਹੈ ਤੁਹਾਡੀ?
ਸਾਡੀ ਤਾਂ ਮੰਗ ਹੈ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਉਹਨਾਂ ਨੂੰ, ਕਾਰਵਾਈ ਕੀਤੀ ਜਾਵੇ ਉਹਨਾਂ 'ਤੇ।